ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ ਪੰਜਾਬ YouTube channel ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ ਲਗਭਗ ਦਸ ਤੋਂ ਪੰਦਰਾਂ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ। ਸਭ ਤੋਂ ਪਹਿਲਾਂ ਜੇਕਰ ਆਪਾਂ ਦੇਖੀਏ ਹਵਾਵਾਂ ਦੀ ਦਿਸ਼ਾ, ਤਾਂ ਇਸ ਵਕਤ ਪੰਜਾਬ ਦੇ ਵਿੱਚ ਉੱਤਰ ਪੱਛਮ ਦੀਆਂ ਠੰਡੀਆਂ ਹਵਾਵਾਂ ਜਿਹੜੀਆਂ ਉਹ ਚੱਲ ਰਹੀਆਂ ਨੇ, ਜਿਹਦੇ ਕਰਕੇ ਟੈਂਪਰੇਚਰ ਆ ਜਿਹੜਾ ਉਹ ਬਹੁਤ ਜ਼ਿਆਦਾ ਘੱਟ ਹੋ ਚੁੱਕਿਆ ਤੇ ਅਸਮਾਨ ਸਾਫ਼ ਆ ਬਿਲਕੁਲ, ਧੂਆ ਧੁੰਦਲਾ ਜਿਹੜਾ ਉਹ ਬਿਲਕੁਲ ਖਤਮ ਹੋ ਚੁੱਕਾ। ਜੇਕਰ ਆਪਾਂ ਗੱਲ ਕਰੀਏ ਪਹਾੜੀ ਇਲਾਕਿਆਂ ਦੀ, ਪਹਾੜੀ ਇਲਾਕਿਆਂ ਦੇ ਵਿੱਚ ਵੀ ਇਸ ਵਕਤ ਕੋਈ ਸਿਸਟਮ ਆ ਜਿਹੜਾ ਉਹ ਨਹੀਂ ਪ੍ਰਭਾਵਿਤ ਕਰ ਰਿਹਾ। ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਸਰਦੀਆਂ ਦੀ ਰੁੱਤ ਦੇ ਵਿੱਚ ਪਹਾੜੀ ਇਲਾਕਿਆਂ ਨੂੰ ਪ੍ਰਭਾਵਿਤ ਕਰਦੇ ਆ, ਜਿਹਦੇ ਕਰਕੇ ਪੰਜਾਬ ਤੇ ਪੂਰੇ ਉੱਤਰ ਭਾਰਤ ਤੇ ਮੌਸਮ ਤੇ ਉਹਦਾ ਅਸਰ ਪੈਂਦਾ ਵਾ। ਇਸ ਤੋਂ ਬਿਨਾਂ ਜੇਕਰ ਆਪਾਂ ਬੰਗਾਲ ਦੀ ਖਾੜੀ ਦੇਖੀਏ ਤਾਂ ਬੰਗਾਲ ਦੀ ਖਾੜੀ ਦੇ ਵਿੱਚ ਵੀ ਐਸਾ ਕੋਈ ਸਿਸਟਮ ਨਹੀਂ ਹੈ ਜਿਹਦੇ ਕਰਕੇ ਵਰਖਾ ਜਿਹੜੀ ਉਹ ਆਪਣੇ ਦੱਖਣੀ ਭਾਗਾਂ ਦੇ ਵਿੱਚ ਦੇਸ਼ ਦੇ ਉਹਨਾਂ ਦੇ ਵਿੱਚ ਹੋ ਸਕੇ ਜਾਂ ਨਾਰਥ ਈਸਟ ਇੰਡੀਆ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਵਰਖਾ ਜਿਹੜੀ ਉਹ ਹੋ ਸਕੇ। ਆਉਣ ਵਾਲੇ ਦਿਨਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਉੱਤਰ ਪੱਛਮ ਦੀਆਂ ਠੰਡੀਆਂ ਹਵਾਵਾਂ ਜਿਹੜੀਆਂ ਉਹ ਚੱਲਦੀਆਂ ਰਹਿਣਗੀਆਂ, ਲੇਕਿਨ ਸਤਾਰਾਂ ਤੇ ਅਠਾਰਾਂ ਤਰੀਕ ਨੂੰ ਜੇਕਰ ਖਾਸ ਤੌਰ ਤੇ ਆਪਾਂ ਦੇਖੀਏ ਤਾਂ ਜ਼ਿਆਦਾ ਠੰਡ ਵਧਣ ਦੀ ਸੰਭਾਵਨਾ, ਕਿਉਂਕਿ ਜਿਹੜਾ ਕੋਹਰਾ ਜਾਂ ਧੁੰਦ ਆਪਾਂ ਜਿਹਨੂੰ ਕਹਿ ਲਈਏ ਉਹ ਦਿੱਲੀ, ਹਰਿਆਣਾ, ਰਾਜਸਥਾਨ ਦੇ ਕੁਝ ਭਾਗ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ, ਨਾਰਥ ਈਸਟ ਇੰਡੀਆ, ਇਹਨਾਂ ਭਾਗਾਂ ਦੇ ਵਿੱਚ ਸੰਘਣਾ ਕੋਹਰਾ ਜਿਹੜਾ ਉਹ ਛਾਉਣਾ ਸ਼ੁਰੂ ਕਰੂਗਾ। ਕੁਝ ਭਾਗਾਂ ਦੇ ਵਿੱਚ ਛਾਊਗਾ, ਕੁਝ ਭਾਗਾਂ ਦੇ ਵਿੱਚ ਧੁੱਪ ਆ ਜਿਹੜੀ ਹਲਕੀ ਫੁਲਕੀ ਨਿਕਲ ਸਕਦੀ ਆ ਤੇ ਹੌਲੀ ਹੌਲੀ ਇਹ ਕੋਹਰਾ ਜਾਂ ਧੁੰਦ ਆ ਜਿਹੜਾ, ਕਿਉਂਕਿ ਥੋੜ੍ਹੀਆਂ ਪੂਰਬ ਦੀਆਂ ਹਵਾਵਾਂ ਜਿਹੜੀਆਂ ਉਦੋਂ ਚੱਲਣ ਦੀ ਸੰਭਾਵਨਾ ਬਣ ਰਹੀ ਆ, ਉਹਦੇ ਕਰਕੇ ਜਿਹੜਾ ਇਹ ਕੋਹਰਾ ਉਹ ਪੂਰੇ ਉੱਤਰ ਭਾਰਤ ਨੂੰ ਆਪਣੇ ਗ੍ਰਿਫਤ 'ਚ ਲਊਗਾ, ਜਾਣੀ ਕਿ ਜਿਹਨੂੰ ਆਪਾਂ ਕਹਿ ਲਈਏ ਧੂੰਆਂ ਧੁੰਦ ਵਾਲਾ ਜਾਂ ਧੁੰਦ ਦਾ ਰੂਪ ਆ ਜਿਹੜਾ, ਕਿਉਂਕਿ ਕਣਕਾਂ ਜਿਹੜੀਆਂ ਉਹ ਵੀ ਲੱਗਣੀਆਂ ਸ਼ੁਰੂ ਹੋ ਚੁੱਕੀਆਂ, ਹੌਲੀ ਹੌਲੀ ਕਣਕਾਂ ਨੂੰ ਪਾਣੀ ਲੱਗੂਗਾ, ਜਿਹਦੇ ਕਰਕੇ ਵੀਹ ਤਰੀਕ ਤੋਂ ਲੈ ਕੇ ਤੀਹ ਤਰੀਕ ਦੇ ਦਰਮਿਆਨ ਜਿਹੜਾ ਧੁੰਦ ਆ ਜਿਹੜੀ ਉਹ ਥੋੜ੍ਹੇ ਥੋੜ੍ਹੇ ਭਾਗਾਂ ਦੇ ਰੂਪ ਦੇ ਵਿੱਚ, ਜਾਣੀ ਕੁਝ ਇਲਾਕੇ ਦੇ ਵਿੱਚ ਧੁੰਦ ਪਈ ਹੋਈ, ਕੁਝ ਇਲਾਕੇ ਦੇ ਵਿੱਚ ਸਾਫ਼ ਆ, ਇਸ ਤਰ੍ਹਾਂ ਦਾ ਮੌਸਮ ਆ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੂਗਾ। ਨਵੰਬਰ ਦੇ ਅਖੀਰਲੇ ਹਫ਼ਤੇ ਦੇ ਵਿੱਚ ਮੌਸਮ ਕਰਵਟ ਲੈਣ ਦੀ ਸੰਭਾਵਨਾ, ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋਣ ਦੀ ਸੰਭਾਵਨਾ ਬਣ ਰਹੀ ਆ। ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਇੱਕ ਵੈਸਟਰਨ ਡਿਸਟਰਬੈਂਸ ਆ ਜਿਹੜਾ ਇਹਨੂੰ ਪ੍ਰਭਾਵਿਤ ਕਰਨ ਜਾ ਰਿਹਾ, ਜਿਹਦੇ ਕਰਕੇ ਪੰਜਾਬ ਦੇ ਵਿੱਚ ਵਰਖਾ ਹੋਊ ਜਾਂ ਨਹੀਂ ਹੋਊ ਉਹਦੇ ਬਾਰੇ ਹਲੇ ਅਪਡੇਟ ਆਉਣੀ ਬਾਕੀ ਆ। ਜਿਵੇਂ ਹੀ ਕੋਈ ਅਪਡੇਟ ਆਉਂਦੀ ਆ ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਜਾਣੀ ਕਹਿਣ ਦਾ ਭਾਵ ਆ ਜੇਕਰ ਵੀਹ ਤੋਂ ਤੀਹ ਤਰੀਕ ਦੇ ਦਰਮਿਆਨ, ਪੱਚੀ ਤੋਂ ਤੀਹ ਦੇ ਵਿੱਚ ਵੈਸਟਰਨ ਡਿਸਟਰਬੈਂਸ ਆਉਣ ਦੀ ਸੰਭਾਵਨਾ, ਉਹਦੇ ਕਰਕੇ ਠੰਡੀਆਂ ਤੇ ਖੁਸ਼ਕ ਉੱਤਰ ਪੱਛਮੀ ਹਵਾਵਾਂ ਪੂਰੇ ਉੱਤਰ ਭਾਰਤ ਦੇ ਨਾਲ ਨਾਲ ਪੰਜਾਬ ਨੂੰ ਆਪਣੀ ਗ੍ਰਿਫਤ 'ਚ ਲੈਣਗੀਆਂ ਤੇ ਜਿਹੜਾ ਟੈਂਪਰੇਚਰ ਇਸ ਵਕਤ ਦਸ ਗਿਆਰਾਂ ਡਿਗਰੀ ਚੱਲ ਰਿਹਾ, ਫਰੀਦਕੋਟ ਸਭ ਤੋਂ ਠੰਡਾ ਇਸ ਵਕਤ ਚੱਲ ਰਿਹਾ, ਜਿਹਦਾ ਕਿ ਕਦੇ ਅੱਠ ਡਿਗਰੀ ਤਾਪਮਾਨ, ਕਦੇ ਨੌਂ ਡਿਗਰੀ ਤਾਪਮਾਨ ਆ ਜਿਹੜਾ ਉਹ ਚੱਲ ਰਿਹਾ। ਓਵਰਆਲ ਪੰਜਾਬ 'ਚ ਦਸ ਗਿਆਰਾਂ ਡਿਗਰੀ ਤੇ ਉੱਪਰਲਾ ਛੱਬੀ ਸਤਾਈ ਡਿਗਰੀ ਆ ਜਿਹੜਾ ਉਹ ਚੱਲ ਰਿਹਾ ਵਾ। ਇਹ ਜਿਹੜਾ ਛੱਬੀ ਸਤਾਈ ਟੈਂਪਰੇਚਰ ਆ, ਇਹ ਪੱਚੀ ਤੋਂ ਤੀਹ ਤਰੀਕ ਦੇ ਦਰਮਿਆਨ, ਜਾਣੀ ਵੀਹ ਤੋਂ ਬਾਅਦ ਬਾਅਦ ਇਹ ਟੈਂਪਰੇਚਰ ਆ ਜਿਹੜਾ ਉਹ ਵੀਹ ਤੋਂ ਲੈ ਕੇ ਬਾਈ ਤੇਈ ਰਹਿ ਜਾਣਾ ਤੇ ਨੀਚੇ ਵਾਲਾ ਤਾਪਮਾਨ ਆ ਜਿਹੜਾ ਉਹ ਛੇ ਸੱਤ ਡਿਗਰੀ ਤੱਕ ਆਉਣ ਦੀ ਸੰਭਾਵਨਾ ਬਣ ਰਹੀ ਆ। ਤੇ ਉਸ ਤੋਂ ਵੱਡੀ ਖਬਰ ਆ ਜਿਹੜੀ ਉਹ ਇਹ ਆ ਬਈ ਦਸੰਬਰ ਦੇ ਸਾਰੇ ਮਹੀਨੇ ਦੇ ਵਿੱਚ ਇੱਕ ਜਾਂ ਦੋ ਵੈਸਟਰਨ ਡਿਸਟਰਬੈਂਸ ਤਕੜੇ ਵਾਲੇ ਆਉਣ ਦੀ ਸੰਭਾਵਨਾ, ਜਿਹਦੇ ਕਰਕੇ ਪਹਾੜਾਂ ਦੇ ਵਿੱਚ ਭਾਰੀ ਬਰਫ਼ਬਾਰੀ ਤੇ ਮੈਦਾਨਾਂ ਦੇ ਵਿੱਚ ਹਲਕੀ ਦਰਮਿਆਨੀ ਵਰਖਾ ਜਾਂ ਕਿਤੇ ਕਿਤੇ ਤੇਜ਼ ਵਰਖਾ ਹੋਣ ਦੀ ਸੰਭਾਵਨਾ ਬਣ ਰਹੀ ਆ। ਉਹ ਦਸੰਬਰ ਦੇ ਪਹਿਲੇ ਹਫਤੇ, ਦੂਜੇ ਹਫਤੇ ਦੇ ਵਿੱਚ ਆਉਣ ਦੀ ਜ਼ਬਰਦਸਤ ਸੰਭਾਵਨਾ ਜੋ ਇਸ ਵਕਤ ਅਪਡੇਟ ਆ ਰਹੀ ਆ ਉਹਦੇ ਅਕੋਰਡਿੰਗ ਆ ਜਿਹੜਾ ਇਹ ਬਣ ਰਹੀ ਆ। ਜਿਵੇਂ ਵੀ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਨਾ ਕੋਈ ਅਪਡੇਟ ਹੁੰਦੀ ਆ, ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਆ ਜਿਹੜਾ ਉਹ ਦੱਸੀ ਜਾਵਾਂਗੇ ਤੇ ਜਿਸ ਤਰ੍ਹਾਂ ਵੀ ਜਾਣਕਾਰੀ ਆਪਾਂ ਨੂੰ ਪ੍ਰਾਪਤ ਹੁੰਦੀ ਆ ਉਹ ਤੁਹਾਨੂੰ ਦੱਸਾਂਗੇ। ਫਿਲਹਾਲ ਪੰਜਾਬ ਦਾ ਮੌਸਮ ਆ ਜਿਹੜਾ ਉਹ ਖੁਸ਼ਕ ਰਹੂਗਾ। ਜਿਹੜੇ ਕਿਸਾਨ ਵੀਰ ਆ ਉਹ ਕਣਕ ਦੀ ਫਸਲ ਤੇ ਨਾਲ ਦੀ ਨਾਲ ਆਪਣੀ ਜਿਹੜੀ ਸਰ੍ਹੋਂ ਦੀ ਬਿਜਾਈ ਆ ਉਹ ਵਧੀਆ ਲੈਵਲ ਤੇ ਕਰ ਸਕਦੇ ਆ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪੇਸ਼ ਨਹੀਂ ਆ ਸਕਦੀ, ਮੌਸਮ ਪੂਰੀ ਤਰ੍ਹਾਂ ਅਨੁਕੂਲ ਆ। ਜਿਵੇਂ ਜਿਵੇਂ ਕਣਕਾਂ ਨੂੰ ਪਾਣੀ ਲੱਗਣਾ ਸ਼ੁਰੂ ਹੋਊਗਾ ਤੇ ਧੁੰਦ ਦਾ ਜਿਹੜਾ ਪ੍ਰਕੋਪ ਆ ਉਹ ਸ਼ੁਰੂ ਹੋ ਜਾਊਗਾ, ਕਿਉਂਕਿ ਦਸੰਬਰ ਮਹੀਨਾ ਠੰਡ, ਕੋਹਰਾ, ਧੁੰਦ ਤੇ ਮੀਂਹ ਇਹਦੇ ਨਾਲ ਪੂਰੀ ਤਰ੍ਹਾਂ ਭਰਪੂਰ ਹੋਊਗਾ ਤੇ ਜ਼ਬਰਦਸਤ ਜਾਣੀ ਜਿਹਨੂੰ ਆਪਾਂ ਕਹਿ ਦਈਏ ਕੜਾਕੇ ਦੀ ਠੰਡ ਪੈਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ। ਜੋ ਵੀ ਅਪਡੇਟ ਹੋਊਗੀ ਨਾਲ ਦੀ ਨਾਲ ਦੱਸਾਂਗੇ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਆਪਣੇ ਆਪਣੇ ਸੁਝਾਅ ਵੀ ਜ਼ਰੂਰ ਦਿਓ ਤਾਂ ਜੋ ਉਸ ਚੀਜ਼ ਨੂੰ ਅਸੀਂ ਠੀਕ ਕਰ ਸਕੀਏ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।